ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਲੱਖੇ ਸਰਹਾਲੀ ਲਗੋ ਆ ਚੁੱਕੇ ਹਾਂ ਜੀ ਆਪਾਂ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਵੀ ਤਰਨਤਾਰਨ। ਦੇਖੋ ਅੱਜ ਵੀ ਬਾਈ ਨਾਲ ਕੋਈ ਚਾਰ ਪੰਜ ਲੱਖ ਮੱਝਾਂ ਸੇਲ ਆ ਜੀ, ਚੰਗੀਆਂ ਝੋਟੀਆਂ, ਤੇ ਆਓ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਲੱਖਾ ਜੀ ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਕਿਵੇਂ ਚੱਲਦਾ ਕੰਮ ਵਧੀਆ?
ਹਾਂਜੀ ਹਾਂਜੀ ਵਧੀਆ ਚੱਲੀ ਜਾਂਦਾ ਵੀਰੇ।
ਬਸ ਠੀਕ। ਵੇਖਿਆ ਮਈਆਂ ਪਿਛਲੇ ਸਾਰੀਆਂ?
ਹਾਂਜੀ, ਉਧਰ ਉਹ ਵੀ ਵਿਕੀਆਂ, ਉਦੋਂ ਲਗਾਤਾਰ ਵਿਕੀ ਜਾਣ ਡਿਆ ਡੰਗਰ ਤੇ।
ਠੀਕ ਹੈ ਠੀਕ ਹੈ।
ਹਾਂ, ਫੋਨ ਤੁਰਿਆ ਆਉਂਦਾ ਸੀ, ਨੀਲੀ ਦੀਆਂ ਕਾਫੀ ਮੱਝਾਂ ਆ ਗਏ ਆਪਣੇ ਤੋਂ ਗਈਆਂ ਵਾ।
ਅੱਛਾ ਅੱਛਾ।
ਹਾਂਜੀ, ਸਟੇਟ ਤੇ ਵੇਖਿਆ ਹੋਣੇ ਲੱਗੇ।
ਉਹ ਮੈਂ ਫਿਰ ਕਿੱਥੇ ਚਲੇ ਗਈ, ਹਰਿਆਣੇ ਚਲੇ ਗਈ?
ਉਹ ਹਰਿਆਣੇ ਚਲੇ ਗਏ, ਕੁਰੂਕਸ਼ੇਤਰ।
ਕੁਰੂਕਸ਼ੇਤਰ ਚਲੇ ਗਏ।
ਹਾਂਜੀ ਹਾਂਜੀ।
ਮੈਂ ਚੰਗੀ ਸੀ ਹਨਾ।
ਮੱਝ ਚੰਗੀ, ਇੱਕ ਉਹ ਹਰਿਆਣੇ ਗਈ ਆ, ਇੱਕ ਆਪਣੇ ਤੋਂ ਨੀਲੀ ਦੀ ਹੋਰ ਆਈ ਸੀ, ਉਹ ਖਨੌਰੀ ਗਈ ਸੀ।
ਹਾਂ। ਅੱਛਾ।
ਉਹ ਵੀ ਨਾ ਬੰਦੇ ਉਧਰੋਂ ਆਏ, ਉਹਨਾਂ ਦੋ ਲਈਆਂ ਸੀ, ਇੱਕ ਇੱਥੋਂ ਹਰੀਕਾਂ ਤੋਂ ਲਈ ਸੀ, ਇੱਕ ਆਪਣੇ ਤੋਂ ਲਈ ਸੀ, ਉਹ ਵੀ ਨੀਲੀ ਦੀ ਸੀ ਇੱਕ।
ਹਾਂ। ਠੀਕ ਹੈ।
ਉਹਦੇ ਇੱਕ ਹੀ ਆਪਣੇ ਤੋਂ ਨੀਲੀ ਦੀ ਸੂਈ ਸਵਾਈ।
ਚਲੋ ਤੇ ਅੱਜ
ਤੇ ਬਾਕੀ ਜੋ ਲੋਕਲ ਤੁਰਿਆ ਜਾਂਦਾ। ਅੱਜ ਆਪਣੇ ਤੋਂ ਚਾਰ ਝੋਟੀਆਂ ਜੇ ਤੇ ਪੰਜਵੀਂ ਆਪਣੇ ਤੋਂ ਜਰਸੀ ਕ੍ਰੋਸ ਗਾਂ ਜੇ ਗੱਬਣ।
ਹਾਂਜੀ ਚਲੋ ਅੱਜ ਲੈ ਵੀ ਦਿਖਾਓ ਜੀ। ਹਾਂਜੀ ਬੋਲੋ ਜੀ।
ਇਹਦਾ ਵੀਰ ਜੀ ਸੂਆ ਦੂਸਰਾ ਜੇ।
ਹਾਂਜੀ।
ਪਹਿਲੇ ਸੂਏ ਚਲੋ ਘਰ ਵਾਲੇ ਤਾਂ ਵੱਧ ਆਂਦੇ ਤੇ ਆਪਾਂ ਸੋਲਾਂ ਕੁ ਲੀਟਰ ਆਨੇ ਵੀ ਪੰਦਰਾਂ ਸੋਲਾਂ ਲੀਟਰ ਇਹਨੇ ਚਵਾਇਆ ਵਾ ਜਿਹੜਾ ਮੌਕੇ ਤੇ।
ਹਾਂ ਹਾਂ ਬਿਲਕੁਲ।
ਇਸ ਟਾਈਮ ਇਹਦੇ ਥੱਲੇ ਚੌਦਾਂ ਲੀਟਰ ਹਾਜ਼ਰ ਜੇ।
ਹੁਣ ਇਸ ਟਾਈਮ ਤੋਂ ਤਿਆਰ ਹੈ ਜੀ।
ਹਾਂ, ਗਰੰਟੀ ਬਾਰਾਂ ਦੀ ਭਾਵੇਂ ਦੇ ਕੇ ਤੋਰੀਏ, ਪਰ ਚੌਦਾਂ ਲੀਟਰ ਹਾਜ਼ਰ ਜੇ, ਪਾਕਿਸਤਾਨ ਰਵੀ ਰਵੇ ਦੇ ਵਿੱਚ ਹੋ ਜੇ।
ਠੀਕ ਆ। ਤੇ ਖੋਲੀ ਫਿਰ ਵੀ।
ਹਾਂ, ਮੂੰਹਾਂ ਮੂੰਹੋਂ ਛਿੱਗੀ, ਦੂਸਰਾ ਸੂਆ,
ਲਓ ਜੀ ਦੂਸਰਾ ਸੂਆ ਕਰੋ ਚੈੱਕ ਕਰੇ। ਬੱਚਾ ਮਰ ਕੀ ਆ ਗਿਆ ਜੀ?
ਮਗਰ ਕੱਟਾ ਆ ਗਿਆ ਵੀਰੇ।
ਕੱਟਾ ਮਗਰ ਆ ਗਿਆ। ਲੈ ਸ਼ੰਭੂ ਦਿਖਾ ਕਰਾਂ ਲੇਵਾ।
ਹਾਂਜੀ, ਹਫਤੇ ਦੀ ਸੂਈ ਜੇ।
ਠੀਕ ਆ। ਲੱਖੇ ਚਵਾਈ ਚੂ ਠੀਕ ਹੈ ਬਾਈ ਜੀ? ਬਿਲਕੁਲ।
ਮੈਂ ਨਾ ਵੀਰ ਮੋਟੀ ਧਾਰ ਮੋਗੇ ਵਰਗੀ।
ਆ ਜਾਓ ਆ ਜਾਓ ਆ ਜਾਓ, ਲਿਆਓ ਕਰਾ। ਚਲੋ ਬੰਨੋ ਜੀ। ਹਾਂਜੀ ਲੱਖਾ ਜੀ, ਜੈ ਜੀ ਕੰਮ
ਚਾਲੀ ਦੀ ਦੇ ਦਈਏ,
ਹੋ ਜੂ ਮੰਨਦਾ।
ਹੋ ਜੂ ਪੈਂਤੀ ਦੀ ਦੇਣਾ, ਪੈਂਤੀ ਛੋੜ ਕੇ ਛੱਪਾ ਕਰ ਦਾਂਗੇ ਹੋਰ।
ਚਲੋ ਠੀਕ ਆ।
ਹਾਂ, ਬਾਕੀ ਐਰਕੇ ਵੀਰ ਜ਼ਿਆਦਾ ਨਹੀਂ ਆ, ਕੋਈ ਸਤਾਰਾਂ ਅਠਾਰਾਂ ਲੀਟਰ ਦੁੱਧ ਕੱਢੂਗੀ।
ਚਲੋ ਠੀਕ, ਜਾਣ ਦਿਓ।
ਹਾਂ, ਬਾਕੀ ਤਾਂ ਆਪਾਂ ਨੂੰ ਪਤਾ ਲੇਵੇ ਸਿਰ ਤੇ ਹੈ ਕਿ ਨਹੀਂ, ਵੀ ਜੇ ਲੇਵਾ ਹੈਗਾ ਵਾ, ਦੁੱਧ ਹੈਗਾ ਤੇ ਲੇਵਾ ਬਣਾਇਆ ਇਹਨੇ।
ਨਹੀਂ ਬਿਲਕੁਲ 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 ਲੇਵਾ ਬਣਾਇਆ, ਬਿਲਕੁਲ ਸਹੀ ਸਹੀ ਗੱਲ ਹੈ ਜੀ। ਚਲੋ ਜਾਣ ਦਿਓ। ਤੇ ਆਹ ਜੀ
ਇਹ ਝੋਟੀ ਸੂਆ ਦੂਸਰਾ ਜੇ।
ਦੂਸਰਾ ਸੂਆ ਜੀ, ਦੁੱਧ ਕਿੰਨਾ ਜੀ?
ਹਾਂਜੀ, ਦੂਜਾ ਸੂਆ ਜੇ। ਇਹਦੇ ਟਾਈਮ ਇਸ ਟਾਈਮ ਹਾਜ਼ਰ ਦਸ ਹੋ ਜੇ ਗਿਆਰਾਂ ਹੋ ਜੇ ਵੀਰ, ਇਹਨਾਂ ਮੌਕੇ ਤੇ ਪੰਜਵਾਂ ਛੇਵਾਂ ਦਿਨ ਇਹਨੂੰ ਸੂਈ ਨਹੀਂ ਜੇ।
ਹਾਂ। ਅੱਛਾ। ਹੂੰ।
ਤੇ ਨੀਲੀ ਦੀ ਚਲੋ ਆਪਾਂ ਪਿਓਰ ਫੁੱਲ ਕਹਿ ਸਕਦੇ, ਉਹ ਤਾਂ ਹੈ ਨਹੀਂ ਆ, ਪਰ ਬੱਚਾ ਵੀਰ ਪੂਰਾ ਟੇਢੇ ਕੱਟ ਵਾਲਾ ਫੁੱਲ ਬਰੀਡ 'ਚ ਦਿੱਤਾ ਜੀ।
ਹਾਂਜੀ। ਕਟਾ ਕਟਾ ਜੀ।
ਕਟਾ ਕਟਾ ਵੀਰ।
ਤੋਰੋ ਤੋਰੋ ਇਹ ਵੀ। ਲੈ ਸ਼ੰਭੂ ਵੀ ਦਿਖਾ ਕਰੇ। ਲੱਖੇ ਚਵਾਈ ਚੂਈ ਦੀ ਵਧੀਆ ਜੀ।
ਮੈਂ ਨਾ ਵੀਰੇ ਵੀ ਐ ਭੂ ਕਰ ਗਈ, ਮੋਟੀ ਧਾਰ ਤੇ ਰੂੰ ਵਾਂਗੂ ਪੋਲੀ ਜੇ।
ਚਲੋ ਠੀਕ ਆ, ਆ ਜਾਓ। ਲੈ ਵੀ।
ਬਾਕੀ ਚਲੋ ਜ਼ਿਆਦਾ ਨਹੀਂ, ਕੋਈ ਤੇਰਾਂ ਕੁ ਲੀਟਰ ਦੁੱਧ ਕਰੀ ਜਾਊ।
ਕੱਟਾ ਪਿੱਛੇ ਬਹੁਤ ਸੋਹਣਾ ਆ ਗਿਆ ਕਿ ਨਹੀਂ?
ਹਾਂ, ਕਟਾ ਬਹੁਤ ਵਧੀਆ, ਪਿਓਰ ਨੀਲੀ ਦਾ ਦਿੱਤਾ।
ਹਾਂਜੀ ਬੋਲੋ। ਹਾਂਜੀ ਲੱਖਾ ਜੀ,
ਵੀਹ ਦੀ ਦੇ ਦਈਏ, ਹੋਰ
ਜੈ ਜੀ।
ਪੰਦਰਾਂ ਦੀ, ਪੰਦਰਾਂ ਦੀ ਛੋਟ ਛੱਪਾ ਕਰ ਦਾਂਗੇ ਉਹ।
ਚਲੋ ਜਾਣ ਦਿਓ, ਕਰ ਦੇ ਖੁੱਲਾ, ਬਸ ਠੀਕ।
ਠੀਕ ਆ ਜੀ।
ਤੇ ਆਹ ਜੀ
ਇਹ ਵੀਰ ਪਹਿਲਾ ਸੂਆ ਜੇ ਤੇ ਮੂੰਹ ਚਾਰ ਦੰਦ ਜੇ, ਚਾਰ ਦੰਦ।
ਪਹਿਲਾ ਸੂਆ, ਮੂੰਹ ਚਾਰ ਦੰਦ ਆ। ਇਹ ਵੀ ਦਿਖਾਓ ਕਰਾਂ।
ਇਹ ਕੱਲ ਦੀ ਸੂਈ ਜੇ ਸਵੇਰ ਦੀ, ਤੇ ਹੋਣਾ ਮੜ ਜਾਣਾ ਵੀ ਬੱਚੇ ਨੇ ਮੂੰਹ ਮਾਂ ਜਾਂ ਮਾਰਤਾ ਇਹਨੂੰ ਅੱਗੇ ਬੰਨਿਆ ਕਰਕੇ।
ਠੀਕ ਹੈ।
ਅਜੇ ਹਾਂਜੀ ਕੱਟਾ ਕੱਟਾ ਵੀਰ ਇਹਦੇ ਮਗਰ।
ਇਹਦੇ ਮਗਰ ਵੀ ਕੱਟਾ ਹੀ ਆ ਗਿਆ ਨਾ। ਲੈ ਵੀ ਇਹ ਵੀ ਦਿਖਾ ਸ਼ੰਭੂ, ਇਹ ਵੀ ਝੋਟੀ ਨੀਲੀ ਦੀ ਆਂਦੀ ਹੁਣ।
ਇਹ ਵੀ ਨੀਲੀ ਚ ਆ ਵੀਰ,
ਹੂੰ ਹੂੰ
ਅਜੇ ਬੱਚੇ ਦਾ ਕਰਦੀ ਹੈ ਨਾ ਜ਼ਿਆਦਾ।
ਬਿਲਕੁਲ। ਆ ਘੁਮਾ ਲਓ, ਘੁਮਾ ਲਓ।
ਵੇਖਿਓ ਮਾੜਾ ਜਿਹਾ।
ਆ ਜਾਓ। ਠੀਕ ਹੈ, ਤਾਜੀ ਬਿਲਕੁਲ ਹੈ ਜੀ।
ਹਾਂਜੀ ਹਾਂਜੀ ਕੱਲ ਸਵੇਰ ਦੀ ਸੂਈ ਵੀਰੇ ਜੇ।
ਹਾਂ, ਤੇ ਲੱਖਾ ਜੀ ਦੀ ਕੀਮਤ ਫਿਰ
ਇਹ ਇੱਕ ਪੰਦਰਾਂ ਦੇ ਦਈਏ,
ਬਸ ਕਰ ਦੋ ਮਾਨ ਤੇ ਜਿੰਨਾ ਹੁੰਦਾ।
ਦਸ ਚੋਂ ਛੋਟ ਛੱਪਾ ਕਰ ਦਾਂਗੇ।
ਚਲੋ ਠੀਕ ਆ, ਇੱਕ ਅੱਠ ਦੀ।
ਠੀਕ ਆ, ਇੱਕ ਅੱਠ ਦੀ ਦੇ ਦਾਂਗੇ।
ਚਲੋ ਤੇ ਆਹ ਜੀ।
ਇਹਦਾ ਸੂਆ ਤੀਸਰਾ ਜੇ, ਮਗਰ ਇਹਦੇ ਕੱਟੀ ਆ।
ਹੂੰ ਅੱਛਾ,
ਹਾਂਜੀ, ਦੁੱਧ ਇਸ ਟਾਈਮ ਦਸ ਲੀਟਰ ਜੀ।
ਇਹ ਵੀ ਖੋਲੋ। ਲਓ ਜੀ, ਦਸ ਕਿਲੋ ਦੁੱਧ ਆ ਤੇ ਕੱਟੀ ਮਗਰ ਆ, ਵੇਖੋ ਇਹ ਵੀ ਕਰਾਂਗੇ।
ਬਾਕੀ ਠੰਡੀ ਧੀਰੀ ਐ ਰੂਮ ਵਰਗਾ ਜਵਾਬ ਬੋਲਾ ਇਹਦਾ ਵੀ।
ਠੀਕ ਹੈ ਜੀ, ਆ ਜਾਓ।
ਅਜੇ ਤੁਹਾਨੂੰ ਪਤਾ ਨਵਾਏ ਨੂੰ ਨਹੀਂ ਨਾ ਡੰਗਰ, ਕਿਉਂਕਿ ਠੰਡ ਹੈਗੀ ਆ, ਤੇ ਇਹ ਵੀ ਡੰਗਰ ਤਾਜ਼ੇ ਕਰਕੇ ਤੇ
ਹੂੰ ਹੂੰ ਤੇ ਬਾਜੀ ਫਿਰ ਇਹਦੀ ਕੀਮਤ
ਇੱਕ ਦਸ ਦੀ ਦੇ ਦਈਏ, ਚੋਰ ਕਰ ਦਈਏ।
ਇੱਕ
ਤੁਸੀਂ ਦੱਸ ਦਿਓ ਇੱਕ ਇੱਕ ਪੰਜ ਦੀ ਜਾਣ ਦੇ ਕਰ ਦਾਂਗੇ, ਉਹ 'ਚੋਂ ਛੋਟ ਛੱਪਾ ਹੋਰ।
ਇੱਕ ਪੰਜ ਦੇ। ਚਲੋ ਚਲੋ ਜਾਓ, ਚਲੋ ਠੀਕ ਆ।
ਆਹ ਵੱਛੀ ਜੇ ਗੱਭਣ।
ਅੱਛਾ, ਗੱਭਣ ਬੈੜਾ।
ਹਾਂਜੀ ਗੱਭਣ, ਦੂਸਰਾ ਸੂਆ,
ਹਾਂਜੀ, ਇਹ ਵੀ ਖੋਲੋ। ਲਓ ਜੀ, ਗੱਭਣ ਬੈੜ ਦੂਸਰਾ, ਬਸ ਠੀਕ ਆ, ਕਰੋ ਚੈੱਕ ਇਹ ਵੀ।
ਬੜੀ ਠੰਡੀ ਧੀਰੀ ਆ। ਨਹੀਂ ਤੇ ਕਈ ਵੱਛੀਆਂ ਹੁੰਦੀਆਂ ਨਾ ਬਹੁਤ ਵਧੀਆ, ਅਜੇ ਬਹੁਤ ਬਣੂਗੀ, ਢਿੱਲਾ ਢੋਲਾ ਬਹੁਤ ਅਜੇ, ਅਜੇ ਨੀਰਾ ਹੋਣ ਡਿਆ ਉਦਾਂ।
ਇਹਦੀ ਫਿਰ ਕਿਵੇਂ ਬਾਜੀ?
ਪੈਂਹਠ ਦੀ ਦੇ ਦਈਏ, ਸੱਠ ਦੀ, ਹਜ਼ਾਰ ਹੋਰ ਛੋੜ,
ਸੱਠ ਦੇ। ਚਲੋ ਹਜ਼ਾਰ ਹੀ ਅਠਵੰਜਾ ਦੇ।
ਅਠਵੰਜਾ ਦੀ। ਹਾਂ ਨਾ, ਬਾਕੀ ਠੰਡੀ ਧੀਰੀ ਫੁੱਲ ਵੀਰ,
ਚਲੋ ਜਾਣ ਦੋ। ਹਾਂ ਨਹੀਂ ਬਸ ਠੀਕ। ਚਲੋ ਲੋ ਜੀ, ਆਹੀ ਪਸ਼ੂ ਸੇਲ ਆ ਬਾਈ ਕੋਲ ਜੀ, ਤੇ ਵੱਡੀਆਂ ਵਹਿੜਾਂ ਨਾਲੇ ਜਿਹੜੀਆਂ ਇੱਕ ਸ਼ੰਭੂ ਫਿਰ ਵਿਖਾ ਮੱਝ ਆਹ ਦਿਖਾ ਕਰ, ਸਿੰਗਲ ਹੱਡੀ ਦੀ ਵਹਿਮ ਆ ਤੇ ਲੇਵਾ ਚੈੱਕ ਕਰਾ ਕਰ ਵੇ ਹਾਂ ਠੀਕ ਆ।
ਫੁੱਲ ਵੱਡੇ ਕੱਦ ਕਾਠ ਦੀ ਆ।
ਬਾਕੀ ਮੇਰਾ ਵੀ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ। ਸਹੀ ਹੈ ਨਾ ਜੀ?
ਨਹੀਂ ਨਹੀਂ ਸਹੀ ਵੀਰ, ਦੋ ਟਾਈਮ ਚਵਾਈ ਕਰੇ, ਕੋਈ ਡਰ ਨਹੀਂ।
ਹਾਂ,
ਹੁਣ ਵੇਖੋ ਮਾਲ ਉਦੋਂ ਦਾ ਗਿਆ, ਤੁਹਾਨੂੰ ਫੋਨ ਆਇਆ ਕਿਸੇ ਦਾ ਵੀ ਉਹਦਾ ਦੁੱਧ ਘੱਟ ਨਿਕਲਿਆ ਜਾਂ ਕੋਈ ਡੰਗਰ ਗਲਤ ਨਿਕਲਿਆ ਆਪਣਾ?
ਨਹੀਂ ਨਹੀਂ ਬਿਲਕੁਲ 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 ਜੀ।
ਆਪਣੀ ਤੁਹਾਨੂੰ ਦੱਸਾਂ ਜੋ ਚੀਜ਼ ਹੋਊਗੀ ਲਾਮੇ ਵਾਲੀ ਗੱਲ ਨਹੀਂ ਹੋਊਗੀ, ਤਾਂ ਕਰਕੇ।
ਚਲੋ ਚਲੋ ਤੇ ਬੋਲੋ ਫਿਰ ਨੰਬਰ ਜੀ।
ਨੰਬਰ ਆਪਣਾ ਛਿਆਨਵੇਂ ਚਾਰ ਪੈਂਹਠ ਛਿਆਨਵੇਂ ਤਿੰਨ ਅਠਾਹਠ, ਪਿੰਡ ਸਰਹਾਲੀ ਕਲਾਂ, ਤਹਿਸੀਲ ਡਿਸਟ੍ਰਿਕਟ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।